ਫਰਾਂਸੀਸੀ ਲੇਖਕ ਅਲਬੇਅਰ ਕਾਮੂ ਦੇ ਗੁਰਦੀਪ ਸਿੰਘ ਨਕਸ਼ਦੀਪ ਪੰਚਕੋਹਾ ਵੱਲੋਂ ਅਨੁਵਾਦ ਕੀਤੇ ਨਾਵਲ ਦ ਆਊਟਸਾਈਡਰ ਦਾ ਭਾਗ ਪਹਿਲਾ, ਕਾਂਡ ਦੂਜਾ। ਜਦੋਂ ਮੈਂ ਉੱਠਿਆ ਤਦ ਮੇਰੇ ਮਨ ਵਿੱਚ ਆਇਆ ਕਿ ਜਦ ਮੈਂ ਬੌਸ ਤੋਂ 2 ਦਿਨ ਦੀ ਛੁੱਟੀ ਮੰਗੀ ਸੀ, ਮੇਰਾ ਬੌਸ ਪਰੇਸ਼ਾਨ ਕਿਉਂ ਹੋਇਆ? ਅੱਜ ਸ਼ਨੀਚਰਵਾਰ ਹੈ, ਇਹ ਮੈਂ ਭੁੱਲ ਗਿਆ ਸੀ, ਪਰ ਮੇਰੇ ਉੱਠਣ ਤੇ ਇਹ ਮੇਰੇ ਮਨ ਵਿੱਚ ਇਹ ਖਿਆਲ ਆ ਰਿਹਾ ਸੀ। ਮੇਰਾ ਬੌਸ ਕੁਦਰਤੀ ਸੋਚ ਰਿਹਾ ਹੋਣਾ ਕਿ ਮੈਂ ਅਸਲ ਵਿੱਚ 4 ਦਿਨ ਦੀ ਛੁੱਟੀ ਲੈ ਕੇ ਜਾ ਰਿਹਾ ਸੀ, ਜਿਸ ਵਿੱਚ ਐਤਵਾਰ ਵੀ ਹੋਵੇਗਾ ਤੇ ਮੇਰਾ ਬੌਸ ਇਸ ਬਾਰੇ ਮਨੋਂ ਖੁਸ਼ ਨਹੀਂ ਹੋਵੇਗਾ। ਪਹਿਲੀ ਗੱਲ ਇਹ ਹੈ ਕਿ ਇਹ ਮੇਰਾ ਕਸੂਰ ਨਹੀਂ ਸੀ। ਜੇ ਉਹਨਾਂ ਨੇ ਮਾਂ ਨੂੰ ਅੱਜ ਦੀ ਥਾਂ ਕੱਲ੍ਹ ਦੱਬ ਦਿੱਤਾ ਹੁੰਦਾ ਤਾਂ ਸ਼ਨੀਵਾਰ ਤੇ ਐਤਵਾਰ ਤਾਂ ਛੁੱਟੀ ਹੈ ਹੀ ਸੀ। ਪਰ ਫਿਰ ਵੀ ਮੇਰੇ ਇਹ ਖਿਆਲ ਮੈਨੂੰ ਆਪਣੇ ਬੌਸ ਦੇ ਵਿਚਾਰ ਸਮਝਣ ਤੋਂ ਰੋਕ ਨਹੀਂ ਸੀ ਰਹੇ। ਪਹਿਲੇ ਦਿਨ ਥੱਕ ਜਾਣ ਕਾਰਨ ਮੈਨੂੰ ਉੱਠਣਾ ਔਖਾ ਲੱਗ ਰਿਹਾ ਸੀ। ਜਦੋਂ ਮੈਂ ਦਾੜ੍ਹੀ ਮੁੰਨ ਰਿਹਾ ਸੀ ਤਦ ਮੈਂ ਸੋਚ ਰਿਹਾ ਸਾਂ ਕਿ ਅੱਜ ਕੀ ਕਰਾਂ, ਤੇ ਫਿਰ ਮੈਂ ਤੈਰਨ ਜਾਣ ਦਾ ਫੈਸਲਾ ਲਿਆ। ਬੰਦਰਗਾਹ ਦੇ ਕੋਲ ਆਮ ਲੋਕਾਂ ਲਈ ਬਣੇ ਬੀਚ ਉੱਤੇ ਜਾਣ ਲਈ ਮੈਂ ਸੜਕ ਵਾਲੀ ਗੱਡੀ ਫੜ ਲਈ। ਉੱਥੇ ਜਾ ਕੇ ਮੈਂ ਚੈਨਲ ਵਿੱਚ ਦੀ ਚੁਬਕੀ ਮਾਰੀ। ਉਸ ਵੇਲੇ ਉੱਥੇ ਬਹੁਤ ਸਾਰੇ ਨੌਜਵਾਨ ਵੀ ਸਨ। ਉੱਥੇ ਪਾਣੀ ਵਿੱਚ ਹੀ ਮੈਨੂੰ ਮੈਰੀ ਕੋਰਡੀਨਾ ਮਿਲੀ, ਜਿਹੜੀ ਕਦੇ ਸਾਡੇ ਦਫ਼ਤਰ ਵਿੱਚ ਟਾਈਪਿਸਟ ਹੋਇਆ ਕਰਦੀ ਸੀ ਤੇ ਜਿਸ ਨਾਲ ਮੇਰਾ ਉਸ ਵੇਲੇ ਸਿਲਸਿਲਾ ਚੱਲਦਾ ਰਿਹਾ ਸੀ। ਮੇਰੇ ਮੁਤਾਬਕ ਸ਼ਾਇਦ ਉਸ ਨੂੰ ਵੀ ਮੇਰੇ ਨਾਲ ਕੁਝ ਸੀ। ਫਿਰ ਉਹ ਜਲਦੀ ਨੌਕਰੀ ਛੱਡ ਕੇ ਚਲੀ ਗਈ ਸੀ ਤੇ ਇੱਕ ਦੂਜੇ ਨੂੰ ਮਿਲਣ ਦਾ ਸਾਡੇ ਕੋਲ ਵਕਤ ਨਹੀਂ ਸੀ। ਮੈਂ ਉਸ ਦੀ ਤੈਰਨ ਵਿੱਚ ਮਦਦ ਕੀਤੀ ਤੇ ਉਸ ਦੌਰਾਨ ਮੈਂ ਉਸ ਦੀਆਂ ਛਾਤੀਆਂ ਨਾਲ ਜ਼ਰਾ ਖਹਿ ਵੀ ਗਿਆ। ਮੈਂ ਪਾਣੀ ਵਿੱਚ ਹੀ ਸੀ, ਪਰ ਉਹ ਆਪਣੇ ਢਿੱਡ ਭਾਰ ਆਪਣੇ ਤੈਰ ਰਹੇ ਫਲੋਟ ਉੱਤੇ ਪਈ ਸੀ। ਫਿਰ ਉਹ ਮੇਰੇ ਵੱਲ ਮੁੜੀ। ਉਹਦੇ ਖੁੱਲ੍ਹੇ ਵਾਲ ਉਹਦੀਆਂ ਅੱਖਾਂ ਉੱਤੇ ਲਟਕ ਰਹੇ ਸੀ ਤੇ ਉਹ ਹੱਸ ਰਹੀ ਸੀ। ਮੈਂ ਘੁੰਮ ਕੇ ਉਸ ਕੋਲ ਚਲਿਆ ਗਿਆ। ਉਸ ਨਾਲ ਮਜ਼ਾਕ ਆਦਿ ਕਰਨਾ ਮੈਨੂੰ ਬੜਾ ਚੰਗਾ ਲੱਗਿਆ। ਮੈਂ ਉਸ ਦੇ ਢਿੱਡ ਉੱਤੇ ਆਪਣਾ ਸਿਰ ਰੱਖ ਦਿੱਤਾ। ਉਸ ਨੇ ਕੁਝ ਨਹੀਂ ਆਖਿਆ ਤੇ ਮੈਂ ਆਪਣਾ ਸਿਰ ਉੱਥੇ ਹੀ ਧਰੀ ਰੱਖਿਆ। ਉੱਤੇ ਮੇਰੀਆਂ ਅੱਖਾਂ ਸਾਹਮਣੇ ਨੀਲਾ ਤੇ ਸੋਨੇ ਰੰਗਾ ਅੰਬਰ ਸੀ। ਆਪਣੀ ਗਰਦਨ ਦੇ ਪਿੱਛੇ ਮੈਂ ਮੈਰੀ ਦੇ ਦਿਲ ਦੀ ਧੜਕਣ ਮਹਿਸੂਸ ਕਰ ਰਿਹਾ ਸੀ, ਜੋ ਹੌਲੀ-ਹੌਲੀ ਚੱਲ ਰਹੀ ਸੀ। ਅਸੀਂ ਬਹੁਤ ਦੇਰ ਉਸ ਫਲੋਟ ਉੱਤੇ ਆਰਾਮ ਨਾਲ ਅੱਧ ਸੁੱਤੇ ਪਏ ਰਹੇ। ਜਦੋਂ ਸੂਰਜ ਤੇਜ਼ ਹੋ ਗਿਆ, ਮੈਰੀ ਨੇ ਡੁਬਕੀ ਲਾਈ ਤੇ ਮੈਂ ਉਸ ਦੇ ਪਿੱਛੇ ਚੱਲ ਪਿਆ। ਮੈਂ ਉਹਦੇ ਕੋਲ ਜਾ ਪਹੁੰਚਿਆ ਤੇ ਉਹਦੀ ਕਮਰ ਦੁਆਲੇ ਮੈਂ ਬਾਂਹ ਪਾ ਲਈ। ਫਿਰ ਅਸੀਂ ਇਕੱਠੇ ਤੈਰਦੇ ਰਹੇ। ਸਾਰੇ ਵਕਤ ਉਹ ਹੱਸਦੀ ਰਹੀ। ਡੌਕ ਉੱਤੇ ਜਦੋਂ ਅਸੀਂ ਆਪਣੇ ਆਪ ਨੂੰ ਸੁਕਾ ਰਹੇ ਸੀ, ਉਸਨੇ ਕਿਹਾ, ਮੇਰਾ ਰੰਗ ਤੇਰੇ ਨਾਲੋਂ ਜ਼ਰਾ ਮੈਲਾ ਹੈ। ਮੈਂ ਉਹਨੂੰ ਪੁੱਛਿਆ ਕਿ ਜੇ ਉਹ ਉਸ ਸ਼ਾਮ ਮੂਵੀ ਵੇਖਣਾ ਚਾਹੁੰਦੀ ਹੋਵੇ। ਉਹ ਫਿਰ ਹੱਸ ਪਈ ਤੇ ਬੋਲੀ, ਫਰਨੋਡੇਲ ਦੀ ਮੂਵੀ ਲੱਗੀ ਹੈ ਜਿਸ ਨੂੰ ਉਹ ਵੇਖਣਾ ਚਾਹੁੰਦੀ ਹੈ। ਜਦੋਂ ਅਸੀਂ ਕੱਪੜੇ ਪਾਏ ਤਦ ਮੇਰੀ ਕਾਲੀ ਨੈਕਟਾਈ ਪਹਿਨੀ ਵੇਖ ਕੇ ਉਹ ਹੈਰਾਨ ਹੋਈ ਤੇ ਉਹਨੇ ਮੈਨੂੰ ਪੁੱਛਿਆ ਕਿ ਕੀ ਮੈਂ ਕਿਸੇ ਦਾ ਸੋਗ ਕਰ ਰਿਹਾ ਸੀ। ਮੈਂ ਉਸ ਨੂੰ ਦੱਸਿਆ ਕਿ ਮੇਰੀ ਮਾਂ ਚੱਲ ਵਸੀ ਸੀ। ਉਹ ਜਾਣਨਾ ਚਾਹੁੰਦੀ ਸੀ ਕਿ ਕਿੰਨੀ ਦੇਰ ਹੋਏ। ਮੈਂ ਕਿਹਾ, ਕੱਲ੍ਹ।
ਉਹ ਹੈਰਾਨੀ ਵਿੱਚ ਜ਼ਰਾ ਅੱਗੇ ਨੂੰ ਨਿਕਲ ਗਈ, ਪਰ ਬੋਲੀ ਕੁਝ ਨਾ। ਮੈਂ ਮਹਿਸੂਸ ਕੀਤਾ ਕਿ ਉਸ ਨੂੰ ਮੈਂ ਦੱਸਾਂ ਕਿ ਇਹ ਮੇਰਾ ਕੋਈ ਕਸੂਰ ਨਹੀਂ ਸੀ, ਪਰ ਮੈਂ ਮਨ ਬਦਲ ਲਿਆ ਇਹ ਸੋਚ ਕੇ ਕਿ ਇਹੋ ਕੁਝ ਮੈਂ ਆਪਣੇ ਬੌਸ ਨੂੰ ਵੀ ਆਖ ਦਿੱਤਾ ਸੀ। ਉਂਝ ਵੀ ਇਸ ਦਾ ਕੋਈ ਅਰਥ ਨਹੀਂ ਸੀ ਤੇ ਤੁਸੀਂ ਇੰਜ ਹਮੇਸ਼ਾ ਆਪਣੇ ਆਪ ਨੂੰ ਦੋਸ਼ੀ ਸਮਝਣ ਲੱਗ ਪੈਂਦੇ ਹੋ। ਪਰ ਉਸ ਸ਼ਾਮ ਨੂੰ ਮੈਰੀ ਇਹ ਸਭ ਕੁਝ ਭੁੱਲ ਗਈ। ਮੂਵੀ ਵਿੱਚ ਕਿਤੇ ਕਮੇਡੀ ਦੇ ਕੁਝ ਹਿੱਸੇ ਸੋਹਣੇ ਸੀ, ਪਰ ਜ਼ਿਆਦਾਤਰ ਉਹ ਮੂਵੀ ਮੂਰਖਤਾ ਨਾਲ ਭਰੀ ਹੋਈ ਸੀ। ਮੈਰੀ ਨੇ ਆਪਣੀ ਇੱਕ ਲੱਤ ਮੇਰੀ ਲੱਤ ਨਾਲ ਜ਼ੋਰ ਨਾਲ ਲਗਾਈ ਹੋਈ ਸੀ। ਮੂਵੀ ਦੇ ਅੰਤ ਵਿੱਚ ਮੈਂ ਉਸ ਨੂੰ ਚੁੰਮਿਆ। ਫਿਰ ਉਹ ਮੇਰੇ ਨਾਲ ਮੇਰੀ ਥਾਂ ਨੂੰ ਹੀ ਆ ਗਈ ਸੀ। ਜਦੋਂ ਮੈਂ ਉੱਠਿਆ, ਮੈਰੀ ਜਾ ਚੁੱਕੀ ਸੀ। ਉਹਨੇ ਮੈਨੂੰ ਦੱਸਿਆ ਕਿ ਉਹਨੇ ਆਪਣੀ ਆਂਟੀ ਕੋਲ ਜਾਣਾ ਸੀ। ਮੈਨੂੰ ਯਾਦ ਆਇਆ ਕਿ ਇਹ ਐਤਵਾਰ ਸੀ, ਇਸ ਕਰਕੇ ਮੈਨੂੰ ਕੋਈ ਫਿਕਰ ਨਹੀਂ ਸੀ। ਮੈਨੂੰ ਐਤਵਾਰ ਪਸੰਦ ਸੀ। ਮੈਂ ਪਾਸਾ ਪਰਤਿਆ ਤੇ ਸਿਰਹਾਣੇ ਉੱਤੇ ਮੈਰੀ ਦੇ ਵਾਲਾਂ ਦੀ ਨਮਕੀਨ ਜਿਹੀ ਵਾਸ਼ਨਾ ਲੱਭਣ ਦੀ ਕੋਸ਼ਿਸ਼ ਕੀਤੀ ਤੇ ਫਿਰ 10 ਵਜੇ ਤੀਕ ਸੁੱਤਾ ਰਿਹਾ। ਫਿਰ ਮੈਂ ਬਿਸਤਰ ਵਿੱਚ ਹੀ ਦੁਪਹਿਰ ਤੀਕ ਸਿਗਰਟ ਪੀਂਦਾ ਰਿਹਾ। ਮੈਂ ਕਲੇਸਟੇ ਵਿੱਚ ਦੁਪਹਿਰ ਦਾ ਖਾਣਾ ਨਹੀਂ ਸੀ ਖਾਣਾ ਚਾਹੁੰਦਾ, ਕਿਉਂਕਿ ਉੱਥੇ ਉਹ ਲੋਕ ਬਹੁਤ ਸਾਰੇ ਸਵਾਲ ਕਰਦੇ ਸੀ ਤੇ ਮੈਨੂੰ ਇਹ ਪਸੰਦ ਨਹੀਂ ਸੀ। ਮੈਂ ਆਪਣੇ ਲਈ ਆਂਡੇ ਬਣਾਏ ਤੇ ਬਿਨਾਂ ਬ੍ਰੈਡ ਤੋਂ ਉਹਨਾਂ ਨੂੰ ਪੈਨ ਵਿੱਚੋਂ ਹੀ ਖਾ ਲਿਆ, ਕਿਉਂਕਿ ਬ੍ਰੈਡ ਘਰ ਹੈ ਹੀ ਨਹੀਂ ਸੀ ਤੇ ਹੇਠਾਂ ਜਾ ਕੇ ਮੈਂ ਬ੍ਰੈਡ ਖਰੀਦਣਾ ਨਹੀਂ ਸੀ ਚਾਹੁੰਦਾ। ਅੰਡੇ ਖਾਣ ਤੋਂ ਬਾਅਦ ਮੈਂ ਜ਼ਰਾ ਅਕੇਵਾਂ ਮਹਿਸੂਸ ਕੀਤਾ ਤੇ ਅਪਾਰਟਮੈਂਟ ਦੁਆਲੇ ਘੁੰਮਿਆ। ਜਦੋਂ ਮਾਂ ਇੱਥੇ ਹੁੰਦੀ ਸੀ ਤਦ ਇਹ ਥਾਂ ਬਿਲਕੁਲ ਠੀਕ ਸੀ, ਪਰ ਹੁਣ ਮੈਨੂੰ ਇਹ ਮੇਰੇ ਲਈ ਵੱਡੀ ਲੱਗੀ ਤੇ ਮੈਨੂੰ ਡਾਈਨਿੰਗ ਮੇਜ਼ ਆਪਣੇ ਕਮਰੇ ਵਿੱਚ ਲਿਆਉਣਾ ਪਿਆ ਸੀ। ਹੁਣ ਮੈਂ ਇੱਕ ਕਮਰੇ ਵਿੱਚ ਰਹਿੰਦਾ ਸੀ ਜਿਸ ਵਿੱਚ ਕੁਝ ਢਿਲਕਦੀਆਂ ਕੁਰਸੀਆਂ ਵੀ ਸਨ, ਇੱਕ ਅਲਮਾਰੀ ਜਿਸ ਨੂੰ ਸ਼ੀਸ਼ਾ ਲੱਗਿਆ ਹੋਇਆ ਸੀ, ਇੱਕ ਤਿਆਰ ਹੋਣ ਵਾਲਾ ਮੇਜ਼ ਸੀ ਤੇ ਇੱਕ ਪਿੱਤਲ ਜੜਿਆ ਪਲੰਘ। ਫਿਰ ਕੁਝ ਪੜ੍ਹਨ ਖਾਤਰ ਮੈਂ ਇੱਕ ਪੁਰਾਣਾ ਅਖਬਾਰ ਚੁੱਕ ਲਿਆ ਤੇ ਉਹਨੂੰ ਪੜ੍ਹਿਆ। ਮੈਂ ਕਰੋਸ਼ਨ ਸਾਲਟ ਦੇ ਇੱਕ ਵਿਗਿਆਪਨ ਨੂੰ ਕੱਟਿਆ ਤੇ ਇੱਕ ਪੁਰਾਣੀ ਨੋਟਬੁੱਕ ਵਿੱਚ ਰੱਖ ਦਿੱਤਾ, ਜਿੱਥੇ ਪਹਿਲਾਂ ਹੀ ਮੈਂ ਅਖਬਾਰ ਵਿੱਚੋਂ ਆਪਣੀ ਦਿਲਚਸਪੀ ਵਾਲੀ ਕੋਈ ਚੀਜ਼ ਕੱਟ ਕੇ ਰੱਖ ਲਿਆ ਕਰਦਾ ਸੀ। ਮੈਂ ਆਪਣੇ ਹੱਥ ਧੋਤੇ ਤੇ ਫਿਰ ਬਾਲਕੋਨੀ ਵਿੱਚ ਚਲਿਆ ਗਿਆ। ਮੇਰਾ ਕਮਰਾ ਮੁੱਖ ਸੜਕ ਵੱਲ ਸੀ, ਜਿੱਥੋਂ ਗੁਆਂਢ ਦਿਸਦਾ ਸੀ। ਇਹ ਬੜੀ ਸੋਹਣੀ ਦੁਪਹਿਰ ਸੀ, ਪਰ ਫੁੱਟਪਾਥ ਅਜੇ ਵੀ ਸਿੱਲ੍ਹਾ ਤੇ ਤਿਲਕਣਾ ਸੀ। ਕੁਝ ਲੋਕ ਮੈਨੂੰ ਉੱਥੇ ਕਾਲ ਵਿੱਚ ਫਿਰਦੇ ਦਿਸੇ। ਇੱਕ ਤਾਂ ਇਹ ਪਰਿਵਾਰਾਂ ਦਾ ਬਾਹਰ ਸੈਰ ਕਰਨ ਦਾ ਵਕਤ ਸੀ, ਦੂਸਰਾ ਦੋ ਮੁੰਡੇ ਸੀ ਜਿਨ੍ਹਾਂ ਦੇ ਮਲਾਹਾਂ ਦੇ ਸੂਟ ਪਾਏ ਹੋਏ ਸੀ, ਗੋਡਿਆਂ ਤੀਕ ਪੈਂਟਾਂ ਸਨ ਤੇ ਜਿਨ੍ਹਾਂ ਨੂੰ ਵਲ ਪਏ ਹੋਏ ਸੀ ਤੇ ਉਹ ਪੈਂਟਾਂ ਘੁੱਟਵੀਆਂ ਸਨ। ਇੱਕ ਨਿੱਕੀ ਕੁੜੀ ਸੀ ਜਿਸ ਕੋਲ ਗੱਠ ਵਾਲਾ ਗੁਲਾਬੀ ਫੁੱਲ ਸੀ ਤੇ ਉਸਦੇ ਚਮੜੇ ਦੇ ਬੂਟ ਪਹਿਨੇ ਹੋਏ ਸੀ। ਉਸ ਦੇ ਮਗਰ ਉਸ ਦੀ ਭਾਰੀ ਜਿਹੀ ਮਾਂ ਸੀ ਜਿਸ ਦੇ ਭੂਰੇ ਰੇਸ਼ਮ ਦਾ ਡਰੈਸ ਪਹਿਨਿਆ ਹੋਇਆ ਸੀ। ਮੈਂ ਇਹ ਵੇਖਿਆ ਕਿ ਉਸ ਦੇ ਨਾਲ ਉਸ ਦਾ ਪਿਓ ਸੀ ਜੋ ਬਿਮਾਰ ਜਿਹਾ ਲੱਗਦਾ ਸੀ ਤੇ ਉਹ ਕੱਦੋਂ ਮਧਰਾ ਸੀ। ਉਸ ਨੇ ਪੱਤੀ ਦੀ ਹੈਟ ਪਹਿਨੀ ਹੋਈ ਸੀ ਤੇ ਇੱਕ ਫੁੱਲ ਵਾਲੀ ਨਿਕਟਾਈ ਤੇ ਉਸ ਦੇ ਹੱਥ ਵਿੱਚ ਤੁਰਨ ਵਾਲੀ ਇੱਕ ਖੂੰਡੀ ਸੀ। ਉਸ ਨੂੰ ਆਪਣੀ ਪਤਨੀ ਨਾਲ ਤੁਰਦਿਆਂ ਮੈਂ ਸਮਝ ਗਿਆ ਕਿ ਉਸ ਨੂੰ ਹੋਰ ਲੋਕ ਕਿਉਂ ਵੱਖਰਾ ਜਿਹਾ ਬੰਦਾ ਆਖਦੇ ਸੀ। ਕੁਝ ਚਿਰ ਬਾਅਦ ਮੁੰਡੇ ਕੱਢਵੇਂ ਰੁਮਾਲ ਲੈ, ਲਾਲ ਨਿਕਟਾਈਆਂ ਲਾ ਕੇ, ਤੰਗ ਚਮੜੇ ਦੀਆਂ ਜੈਕਟਾਂ ਪਹਿਨ ਕੇ, ਅੱਗੋਂ ਚੌੜੇ ਬੂਟ ਪਾਈ ਤੇ ਸਿਰ ਦੇ ਵਾਲਾਂ ਨੂੰ ਗਰੀਸ ਨਾਲ ਪਿੱਛੇ ਨੂੰ ਕਰੀ ਉੱਥੋਂ ਦੀ ਲੰਘੇ। ਮੈਂ ਸੋਚਿਆ ਕਿ ਉਹ ਸ਼ਹਿਰ ਵਿੱਚ ਮੂਵੀ ਦੇਖਣ ਚੱਲੇ ਸੀ। ਉਸ ਵੇਲੇ ਉਹ ਸਟਰੀਟ ਕਾਰ ਫੜਨ ਲਈ ਕਾਰ ਵਿੱਚ ਸਨ ਤੇ ਉਹ ਜ਼ੋਰ ਨਾਲ ਹੱਸ ਰਹੇ ਸਨ।
ਉਹਨਾਂ ਦੇ ਜਾਣ ਤੋਂ ਬਾਅਦ ਗਲੀ ਖਾਲੀ ਲੱਗਣ ਲੱਗ ਪਈ। ਦੁਪਹਿਰ ਦਾ ਸ਼ੋਅ ਸ਼ੁਰੂ ਹੋ ਗਿਆ ਲੱਗਦਾ ਸੀ। ਜੇ ਕੋਈ ਰਹਿ ਗਿਆ ਸੀ ਤਾਂ ਉਹ ਸਨ ਦੁਕਾਨਦਾਰ ਤੇ ਬਿੱਲੀਆਂ। ਸੜਕ ਤੇ ਲੱਗੇ ਵੱਡੇ ਤੇ ਫਿਕਦੇ ਦਰਖਤਾਂ ਉੱਤੇ ਨੀਰਸ ਅੰਬਰ ਸੀ, ਜੋ ਉਂਝ ਸਾਫ਼ ਸੀ। ਸਾਹਮਣੇ ਸੜਕ ਦੇ ਬਾਹਰ ਇੱਕ ਤੰਬਾਕੂ ਪੀਣ ਵਾਲੇ ਨੇ ਕੁਰਸੀ ਲਿਆਂਦੀ ਤੇ ਉਹ ਆਪਣੇ ਦਰ ਦੇ ਸਾਹਮਣੇ ਬੈਠ ਗਿਆ। ਉਹਨੇ ਆਪਣੀਆਂ ਲੱਤਾਂ ਨਸਾ ਲਈਆਂ ਤੇ ਆਰਾਮ ਕਰਨ ਲਈ ਬਾਹਾਂ ਨੂੰ ਪਿੱਛੇ ਕਰ ਲਿਆ। ਸਟਰੀਟ ਕਾਰਾਂ ਜੋ ਕੋਈ ਦੇਰ ਪਹਿਲਾਂ ਭਰੀਆਂ ਪਈਆਂ ਸਨ, ਹੁਣ ਬਿਲਕੁਲ ਖਾਲੀ ਸਨ। ਤੰਬਾਕੂ ਪੀਣ ਵਾਲੇ ਦੇ ਸਾਹਮਣੇ ਜੋ ਲਿਟਲ ਕੈਫੇ ਚੇਜ਼ ਬੈਰੀਅਰ ਦੇ ਬਾਹਰ ਦੇ ਹਿੱਸੇ ਨੂੰ ਵੇਟਰ ਸਾਫ਼ ਕਰ ਰਿਹਾ ਸੀ। ਰੈਸਟੋਰੈਂਟ ਅੰਦਰੋਂ ਖਾਲੀ ਸੀ। ਇਹ ਐਤਵਾਰ ਸੀ, ਇਸ ਲਈ ਇਹ ਠੀਕ ਹੀ ਸੀ। ਮੈਂ ਆਪਣੀ ਕੁਰਸੀ ਘੁਮਾਈ ਤੇ ਤੰਬਾਕੂ ਪੀਣ ਵਾਲੇ ਬੰਦੇ ਵਾਂਗ ਹੀ ਬੈਠ ਗਿਆ ਤੇ ਮੈਂ ਮਹਿਸੂਸ ਕੀਤਾ ਕਿ ਇੰਜ ਬੈਠਣਾ ਜ਼ਿਆਦਾ ਆਰਾਮਦੇਹ ਸੀ। ਮੈਂ ਦੋ ਸਿਗਰਟਾਂ ਪੀਤੀਆਂ, ਚੰਦਰ ਚਾਕਲੇਟ ਲੈਣ ਗਿਆ ਤੇ ਫਿਰ ਤਾਕੀ ਕੋਲ ਆ ਕੇ ਚਾਕਲੇਟ ਖਾਣ ਲੱਗ ਪਿਆ। ਥੋੜ੍ਹੀ ਦੇਰ ਬਾਅਦ ਅੰਬਰ ਕਾਲਸ ਫੜ ਗਿਆ ਤੇ ਮੈਂ ਸੋਚਿਆ ਕਿ ਇਹ ਗਰਮੀ ਵਾਲਾ ਕੋਈ ਤੂਫਾਨ ਸੀ, ਪਰ ਹੌਲੀ-ਹੌਲੀ ਉਹ ਸਾਫ਼ ਹੋ ਗਿਆ। ਉਂਝ ਉੱਤੇ ਲੰਘ ਰਹੇ ਬੱਦਲ ਸੜਕ ਉੱਤੇ ਬਾਰਿਸ਼ ਹੋਣ ਦਾ ਸੰਕੇਤ ਦੇ ਰਹੇ ਸਨ, ਜਿਹੜੇ ਅੰਬਰ ਨੂੰ ਹਨੇਰਾ ਕਰ ਰਹੇ ਸੀ। ਮੈਂ ਉੱਥੇ ਬੈਠਾ ਅੰਬਰ ਨੂੰ ਵੇਖਦਾ ਰਿਹਾ। 5 ਵਜੇ ਕੁਝ ਸਟਰੀਟ ਕਾਰਾਂ ਚੀਕਦੀਆਂ ਆ ਗਈਆਂ ਤੇ ਅੱਗੇ ਨੂੰ ਖਿਸਕਦੀਆਂ ਗਈਆਂ। ਉਹ ਫੁੱਟਬਾਲ ਦੇ ਸਟੇਡੀਅਮ ਤੋਂ ਫੁੱਟਬਾਲ ਦੇ ਚਾਕਾਂ ਦੇ ਝੁੰਡਾਂ ਨੂੰ ਵਾਪਸ ਲਿਆਈਆਂ ਸਨ। ਉਹ ਚੱਲ ਰਹੇ ਡੱਬਿਆਂ 'ਚ ਇਕੱਠੇ ਹੋਏ ਸਨ ਤੇ ਕੁਝ ਸਟਰੀਟ ਦੀ ਰੇਲਿੰਗ ਨਾਲ ਲਟਕ ਰਹੇ ਸੀ। ਜਿਹੜੀਆਂ ਸਟਰੀਟ ਕਾਰਾਂ ਦੇ ਪਿੱਛੇ ਕਾਰਾਂ ਆਈਆਂ ਸਨ, ਉਹ ਮੈਂ ਪਛਾਣ ਲਈਆਂ ਕਿ ਉਹ ਖਿਡਾਰੀਆਂ ਨੂੰ ਸਟੇਡੀਅਮ ਤੋਂ ਵਾਪਸ ਲਿਆਈਆਂ ਸਨ, ਕਿਉਂਕਿ ਉਹਨਾਂ ਲੋਕਾਂ ਕੋਲ ਖੇਡ ਵਾਲੇ ਬੈਗ ਸਨ। ਉਹ ਪੂਰੇ ਜ਼ੋਰ ਨਾਲ ਗਾ ਰਹੇ ਸੀ ਕਿ ਉਹਨਾਂ ਦੀ ਟੀਮ ਕਦੇ ਹਾਰੇਗੀ ਨਹੀਂ। ਉਹਨਾਂ ਵਿੱਚੋਂ ਕਈਆਂ ਨੇ ਮੇਰੇ ਵੱਲ ਹੱਥ ਹਿਲਾਇਆ। ਉਹਨਾਂ ਵਿੱਚੋਂ ਇੱਕ ਤਾਂ ਇੰਜ ਵੀ ਚੀਕਿਆ, "ਅਸੀਂ ਉਹਨਾਂ ਨੂੰ ਹਰਾ ਦਿੱਤਾ।" ਮੈਂ ਹਾਂ ਆਖਣ ਲਈ ਸਿਰ ਹਿਲਾਇਆ। ਉਸ ਤੋਂ ਬਾਅਦ ਆਮ ਕਾਰਾਂ ਦੀਆਂ ਕਤਾਰਾਂ ਲਗਾਤਾਰ ਆਈਆਂ। ਅੰਬਰ ਫੇਰ ਬਦਲ ਗਿਆ। ਛੱਤ ਤੋਂ ਉੱਤੋਂ ਉਹ ਜ਼ਰਾ ਲਾਲ ਹੋ ਗਿਆ ਸੀ ਤੇ ਸ਼ਾਮ ਉਤਰਨ ਦੇ ਆਸਾਰ ਦਿਸਣ ਲੱਗ ਪਏ ਸੀ। ਲੋਕ ਆਪਣੀ ਸੈਰ ਤੋਂ ਵਾਪਸ ਆਰਾਮ ਨਾਲ ਆ ਰਹੇ ਸੀ। ਮੈਂ ਹੋਰਨਾਂ ਲੋਕਾਂ ਵਿੱਚ ਉਹ ਖਾਸ ਛੋਟੇ ਜਿਹੇ ਆਦਮੀ ਨੂੰ ਪਹਿਚਾਣ ਲਿਆ। ਬੱਚੇ ਜਾਂ ਰੋ ਰਹੇ ਸੀ ਜਾਂ ਕੁਝ ਪਿੱਛੇ ਰਹਿ ਗਏ ਸੀ। ਇਹ ਸਾਰੇ ਲੋਕ ਮੂਵੀ ਵੇਖਣ ਵਾਲੇ ਥੀਏਟਰ ਵਿੱਚੋਂ ਨਿਕਲ ਕੇ ਸੜਕ ਉੱਤੇ ਆ ਗਏ ਸੀ। ਨੌਜਵਾਨ ਬੜੇ ਜੋਸ਼ ਨਾਲ ਗੱਲਾਂ ਕਰਦੇ ਲੱਗਦੇ ਸੀ। ਮੇਰਾ ਖਿਆਲ ਸੀ ਕਿ ਉਹਨਾਂ ਨੇ ਕੋਈ ਸਾਹਸ ਭਰੀ ਮੂਵੀ ਵੇਖੀ ਹੋਣੀ ਹੈ। ਜਿਹੜੇ ਅੱਗੇ ਸ਼ਹਿਰ ਦੇ ਅੰਦਰਲੇ ਹਿੱਸੇ ਵਿੱਚ ਲੱਗੀ ਮੂਵੀ ਵੇਖਣ ਗਏ ਸੀ, ਉਹ ਜ਼ਰਾ ਦੇਰ ਨਾਲ ਮੁੜੇ। ਉਹ ਦੂਸਰਿਆਂ ਨਾਲੋਂ ਜ਼ਰਾ ਹੋਰ ਗੰਭੀਰ ਲੱਗਦੇ ਸੀ, ਪਰ ਕਦੇ-ਕਦਾਈਂ ਉਹਨਾਂ ਵਿੱਚੋਂ ਕੁਝ ਹੱਸ ਵੀ ਰਹੇ ਸੀ। ਉਂਝ ਉਹ ਥੱਕੇ ਹੋਏ ਲੱਗਦੇ ਸੀ, ਜਿਵੇਂ ਕਿਸੇ ਸੁਪਨੇ ਵਿੱਚ ਹੋਣ। ਫਿਰ ਉਹ ਸੜਕ ਤੇ ਕਦੇ ਚੱਲ ਪੈਂਦੇ ਰਹੇ ਤੇ ਕਦੇ ਖੜ੍ਹ ਜਾਂਦੇ ਰਹੇ। ਸਥਾਨਕ ਕੁੜੀਆਂ ਸਿਰੋਂ ਨੰਗੀਆਂ ਇੱਕ ਦੂਜੇ ਦੀਆਂ ਕਮਰਾਂ ਵਿੱਚ ਬਾਹਾਂ ਪਾ ਕੇ ਤੁਰ ਰਹੀਆਂ ਸਨ। ਨੌਜਵਾਨ ਮੁੰਡਿਆਂ ਨੇ ਪੱਕਾ ਕੀਤਾ ਹੋਇਆ ਲੱਗਦਾ ਸੀ ਕਿ ਉਹ ਉਹਨਾਂ ਕੁੜੀਆਂ ਦੇ ਵਿੱਚ ਜਾ ਕੇ ਵੱਜਣ ਤੇ ਫਿਰ ਹੱਸ ਲੈਣ। ਕੁੜੀਆਂ ਹੱਸਦੀਆਂ, ਫਿਰ ਉਹਨਾਂ ਵੱਲੋਂ ਮੂੰਹ ਪਾਸੇ ਕਰ ਲੈਂਦੀਆਂ ਤੇ ਜਿਹੜੀਆਂ ਉਹਨਾਂ ਵਿੱਚੋਂ ਮੈਨੂੰ ਜਾਣਦੀਆਂ ਸੀ, ਉਹਨਾਂ ਨੇ ਮੇਰੇ ਵੱਲ ਹੱਥ ਹਿਲਾਏ। ਜਦੋਂ ਸੜਕ ਦੀਆਂ ਲਾਈਟਾਂ ਅਚਾਨਕ ਜਗ ਪਈਆਂ, ਤਦ ਅੰਬਰ ਵਿੱਚ ਚੜ੍ਹੇ ਪਹਿਲੇ ਸਿਤਾਰੇ ਧੀਮੇ ਪੈ ਗਏ। ਮੈਂ ਫਿਰ ਮਹਿਸੂਸ ਕੀਤਾ ਕਿ ਮੇਰੀਆਂ ਅੱਖਾਂ ਲਾਈਟਾਂ ਤੇ ਸੜਕ ਤੇ ਲੋਕਾਂ ਨੂੰ ਵੇਖ-ਵੇਖ ਕੇ ਥੱਕ ਗਈਆਂ ਸੀ। ਲਾਈਟਾਂ ਨੇ ਫੁੱਟਪਾਥ ਚਮਕਾ ਦਿੱਤੇ ਸੀ ਤੇ ਸਟਰੀਟ ਕਾਰਾਂ ਦੀਆਂ ਲਾਈਟਾਂ ਕਿਸੇ ਦੇ ਵਾਲਾਂ ਤੇ ਪੈ ਕੇ ਉਹਨਾਂ ਨੂੰ ਜਾਂ ਕਿਸੇ ਦੇ ਚਿਹਰੇ ਦੀ ਮੁਸਕਰਾਹਟ ਨੂੰ ਜਾਂ ਕਿਸੇ ਦੇ ਬ੍ਰੈਸਲੇਟ ਨੂੰ ਚਮਕਾ ਦਿੰਦੀਆਂ ਸਨ। ਉਸ ਤੋਂ ਥੋੜ੍ਹੀ ਦੇਰ ਬਾਅਦ ਸੜਕ ਤੇ ਕਾਰਾਂ ਚੱਲਣੀਆਂ ਘਟ ਗਈਆਂ।
ਲਾਈਟਾਂ ਤੇ ਦਰਖਤਾਂ ਉੱਤੇ ਅੰਬਰ ਨੀਲਾ ਦਿਸਦਾ ਸੀ ਤੇ ਸਾਰਾ ਗੁਆਂਢ ਖਾਲੀ ਜਿਹਾ ਹੋ ਗਿਆ। ਉਦੋਂ ਇੱਕ ਬਿੱਲੀ ਸੁੰਨੀ ਸੜਕ ਨੂੰ ਪਾਰ ਕਰ ਗਈ। ਫਿਰ ਮੈਂ ਸੋਚਿਆ ਕਿ ਮੈਨੂੰ ਰਾਤ ਦਾ ਖਾਣਾ ਖਾਣਾ ਚਾਹੀਦਾ ਸੀ। ਮੇਰੀ ਗਰਦਨ ਜ਼ਰਾ ਅਕੜਾ ਗਈ ਸੀ ਕਿਉਂਕਿ ਕੁਰਸੀ ਤੋਂ ਬਿਨਾਂ ਮੈਂ ਆਪਣਾ ਮੂੰਹ ਦੇਰ ਤੀਕ ਆਪਣੀ ਠੋਡੀ ਤੇ ਟਿਕਾ ਰੱਖਿਆ ਸੀ। ਮੈਂ ਸਪਗੈਟੀ ਤੇ ਬ੍ਰੈਡ ਲੈਣ ਹੇਠਾਂ ਗਿਆ। ਉਹ ਲਿਆ ਕੇ ਉਸ ਨੂੰ ਮੈਂ ਪਕਾਇਆ ਤੇ ਖੜ੍ਹ ਕੇ ਖਾਣ ਲੱਗ ਪਿਆ। ਮੈਂ ਸਿਗਰਟ ਪੀਣੀ ਚਾਹੁੰਦਾ ਸਾਂ, ਪਰ ਬਾਰੀ ਕੋਲ ਹੁਣ ਹਵਾ ਠੰਡੀ ਸੀ ਤੇ ਮੈਂ ਠੰਡ ਮਹਿਸੂਸ ਕੀਤੀ। ਮੈਂ ਬਾਰੀ ਬੰਦ ਕਰ ਦਿੱਤੀ। ਵਾਪਸ ਆਉਣ ਲੱਗਿਆਂ ਮੈਂ ਸ਼ੀਸ਼ੇ ਵਿੱਚ ਝਾਕਿਆ ਤੇ ਵੇਖਿਆ ਕਿ ਮੇਜ਼ ਤੇ ਪਏ ਅਲਕੋਹਲ ਲੈਂਪ ਦੇ ਕੋਲ ਇੱਕ ਕੋਨੇ ਵਿੱਚ ਕੁਝ ਬ੍ਰੈਡ ਪਈ ਸੀ। ਮੈਨੂੰ ਫਿਰ ਖਿਆਲ ਆਇਆ ਕਿ ਇੱਕ ਹੋਰ ਐਤਵਾਰ ਬੀਤ ਗਿਆ ਅਤੇ ਮਾਂ ਨੂੰ ਦਫਨਾ ਦਿੱਤਾ ਗਿਆ ਸੀ। ਮੈਂ ਯਾਨੀ ਭਲਕੇ ਕੰਮ ਉੱਤੇ ਜਾਣਾ ਸੀ ਤੇ ਅਸਲ ਵਿੱਚ ਕੁਝ ਵੀ ਨਹੀਂ ਸੀ ਬਦਲਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।